ਚਲੋ ਜੀ, ਗੁਰਮੁਖੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਸਾਡੇ ਵੀਰ ਭਰਾ, ਜਿੰਨੇ ਪੰਜਾਬੀ ਭਾਵੇਂ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਬੈਠੇ ਨੇ, ਇਹ ਵੀਡੀਓ ਦੇਖ ਲਓ ਜੀ। ਅੱਜ ਬਠਿੰਡੇ ਜਦੋਂ ਅਸੀਂ ਵਾਪਸ ਆ ਰਹੇ ਸੀਗੇ, ਇਸ ਚੌਂਕ ਨੂੰ ਦੇਖਿਆ ਨਾ, ਤੇ ਚੌਂਕ ਨੂੰ ਦੇਖ ਕੇ ਸਾਨੂੰ ਆਪ ਨੂੰ ਹੈ ਕਿ ਇਹ ਵੀਡੀਓ ਤੁਹਾਡੇ ਸਾਰਿਆਂ ਤੱਕ ਪਹੁੰਚਾਉਣੀ ਆ। ਸੋ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ ਹੋਏ ਜੋ ਚੌਂਕ ਤੁਸੀਂ ਦੇਖਿਆ ਹੋਣਾ, ਪਿੰਡ ਦੇਖੋ ਜੀ, ਆਹ ਪਿੰਡ ਦਾ ਗੇਟ ਆ, ਜੰਡਵਾਲਾ ਪਿੰਡ ਆ ਜੀ, ਜਿੱਥੇ ਕਿ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਦੀ ਇਹ ਮੂਰਤ ਬਣੀ ਹੋਈ ਆ। ਤੇ ਨਾਲ ਆਹ ਦੇਖ ਲਓ ਫੱਟੀ, ਜਿਹੜੀ ਕਿ ਸਾਡੇ ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਸਰਕਾਰੀ ਸਕੂਲਾਂ 'ਚ ਹੁੰਦੀ ਸੀ ਫੱਟੀ ਪੋਤ ਕੇ, ਜਿਹਨੂੰ ਕਹਿੰਦੇ ਕਿ ਸਕੂਲ ਜਾਂਦੇ ਸੀਗੇ। ਤੇ ਇੱਥੇ ਗੁਰਮੁਖੀ ਲਿਖੀ ਹੋਈ ਆ, ਤੇ ਜਿਹੜੇ ਜਿਹੜੇ ਲੋਕ ਇਹਨਾਂ ਫੱਟੀਆਂ ਨਾਲ ਪੜ੍ਹੇ ਹੋਏ ਆ, ਸਾਡੇ ਬਾਪੂ, ਸਾਡੇ ਵੀਰ ਭਰਾ ਜਿਨ੍ਹਾਂ ਨੇ ਵੀ ਇਹ ਫੱਟੀਆਂ ਇਸਤੇਮਾਲ ਕੀਤੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਗੁਰਮੁਖੀ ਨੂੰ ਪਿਆਰ ਦੇਖੋ, ਗੁਰਮੁਖੀ ਨੂੰ ਪੂਰਾ ਪੂਰਾ ਪਿਆਰ ਕੀਤਾ ਹੋਇਆ। ਇੱਧਰ ਫੱਟੀ, ਆਹ ਕਲਮ ਬਣਾਈ ਹੋਈ ਆ, ਜ਼ਿੰਦਗੀ ਜਿੰਦਾਬਾਦ। ਕਿਉਂਕਿ ਸਭ ਤੋਂ ਵੱਡੀ ਗੱਲ ਕਿ ਪੂਰਾ ਇੱਕ ਵਾਰੀ ਨਾ ਤੁਹਾਨੂੰ ਮੈਂ ਬਾਹਰੋਂ ਬਾਹਰੋਂ ਦਿਖਾਓ ਭਾਜੀ, ਬਾਹਰ ਪਹੁੰਚ ਕੇ, ਕਿ ਜਿੱਥੇ ਕਿ ਪੰਜਾਬ ਦੀ ਪੰਜਾਬੀਅਤ ਨੂੰ ਪੂਰਾ ਪਿਆਰ ਕੀਤਾ। ਆਹ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਜੀ, ਇਹ ਦੇਖੋ ਇਹ ਚੌਂਕ ਦੇ ਵਿੱਚ ਆ, ਇਹ ਉੱਨੀ ਸੌ ਸੰਤਾਲੀ ਤੋਂ ਕਹਿੰਦੇ ਉੱਨੀ ਸੌ ਛਿਆਹਠ ਤੱਕ ਦਾ ਇਹ ਪੰਜਾਬ ਦਾ ਨਕਸ਼ਾ, ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਛਿਆਹਠ ਤੱਕ ਦਾ ਪੰਜਾਬ ਨਕਸ਼ਾ, ਜਿਹਦੇ ਵਿੱਚ ਦਿੱਲੀ ਆ, ਪਾਕਿਸਤਾਨ ਆ, ਰਾਜਸਥਾਨ ਆ ਗਿਆ, ਆ ਵਿੱਚ ਜਿੰਨੇ ਵੀ ਸਾਡੇ ਸ਼ਹਿਰ ਕਹ ਲਓ ਪੈਂਦੇ ਨੇ ਸਾਰੇ, ਮਤਲਬ ਕਿ ਉੱਨੀ ਸੌ ਸੰਤਾਲੀ ਲੈ ਕੇ ਉੱਨੀ ਸੌ ਛਿਆਹਠ ਤੱਕ ਦਾ ਬਣਾਇਆ ਹੋਇਆ। ਇੱਧਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਮੂਰਤ ਬਣੀ ਹੋਈ ਹੈ। ਸੋਹਣਾ ਪੰਜਾਬ, ਰੰਗਲਾ ਪੰਜਾਬ, ਦੇਖੋ ਪਿਆਰ ਦੇਖੋ ਪੰਜਾਬੀਅਤ ਨਾਲ ਕਿੰਨਾ ਕੀਤਾ ਹੋਇਆ। ਇੱਕ ਵਾਰ ਨਾ ਇੱਧਰ ਆਓ ਜੀ, ਪਹਿਲਾਂ ਤੁਹਾਨੂੰ ਸਾਰੇ ਮੈਂ ਚੌਂਕ ਦਿਖਾਣੇ। ਇਸ ਚੌਂਕ ਦਾ ਨਾਮ, ਇਸ ਚੌਂਕ ਦਾ ਨਾਮ ਹੈਗਾ ਜੀ ਪੰਜਾਬ ਚੌਂਕ, ਅਹ ਪੰਜਾਬੀ ਚੌਂਕ, ਉਹ ਲਿਖਿਆ ਜੀ ਪੰਜਾਬੀ ਚੌਂਕ। ਇਸ ਚੌਂਕ ਦਾ ਨਾਮ ਰੱਖਿਆ ਗਿਆ ਨੌਜਵਾਨ ਸਭਾ ਜੰਡਵਾਲਾ ਬੀੜ ਸੁਸਾਇਟੀ। ਆਹ ਦਿਖਾ ਰਹੀ ਜੀ ਇੱਕ ਵਾਰੀ। ਸੋ ਇਹਨਾਂ ਸਾਰਿਆਂ ਦੇ ਲਈ ਜਿਹੜੇ ਪਿੰਡ ਵਾਲਿਆਂ ਨੇ ਇਹ ਵਧੀਆ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਬਾਪੂ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜੀ। ਜਨਮ ਭੂਮੀ ਧੰਨ ਧੰਨ ਦਰਵੇਸ਼ ਬਾਬਾ ਕਾਹਨ ਅਵਤਾਰੀ ਜੀ ਜੰਡਵਾਲਾ, ਜੰਡਵਾਲਾ ਪਿੰਡ ਦੇ ਬਾਹਰ ਆ ਮੇਨ ਰੋਡ ਤੇ ਹੀ ਦੇਖੋ ਕਿੰਨਾ ਵਧੀਆ ਨਜ਼ਾਰਾ। ਸੋ ਪੰਜਾਬੀ ਨੂੰ ਪਿਆਰ ਕਰਨ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਇਸ ਵੀਡੀਓ ਨੂੰ ਤੁਸੀਂ ਅੱਜ ਦੱਬ ਕੇ ਸ਼ੇਅਰ ਕਰਨਾ ਹੈ। ਇਹ ਬਠਿੰਡੇ ਦੇ ਰੋਡ ਤੋਂ ਜਦੋਂ ਤੁਸੀਂ ਆਣੇ ਨਾ ਤੇ ਉਦੋਂ ਆਉਣਾ। ਆ ਬਾਪੂ ਜੀ ਨਾਲ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਵਧੀਆ।
ਅਸੀਂ ਜੀ ਬੇਸਿਕਲੀ ਦੁਆਬੇ ਤੋਂ ਆਈ ਤੇ ਲੰਘਣ ਨਹੀਂ ਜੀ ਬਠਿੰਡੋਂ ਅੱਜ ਆਏ ਆ। ਦੇਖੋ ਜੀ, ਆਹ ਜੋ ਚੌਂਕ ਅਸੀਂ ਦੇਖਿਆ ਨਾ ਵੀ ਗੁਰਮੁਖੀ ਬਣੀ ਆ, ਬਾਹਰ ਪੰਜਾਬੀ ਚੌਂਕ ਲਿਖਿਆ, ਇਹਦੇ ਬਾਰੇ ਦੱਸ ਸਕਦੇ ਥੋੜਾ ਬਹੁਤ ਕਿਵੇਂ ਬਣਾਇਆ ਪਿੰਡ ਵਾਲਿਆਂ ਨੇ, ਕਿਵੇਂ ਉਪਰਾਲਾ ਕੀਤਾ ਸਾਰਾ ਇਹ?
ਇਹ ਪਿੰਡ ਵਾਲੇ ਆਪਣੇ ਨੌਜਵਾਨ ਸਭਾ ਜਿਹੜੀ ਆ, ਉਹਨਾਂ ਨੇ ਤਿਆਰ ਕੀਤਾ ਇਹ।
ਹੂੰ ਅੱਛਾ ਜੀ।
ਹਾਂ, ਉਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਇਹਨਾਂ ਕੰਮਾਂ ਦਾ।
ਇਹਨਾਂ ਕੰਮਾਂ ਦਾ।
ਹਾਂਜੀ ਹਾਂਜੀ।
ਪਰ ਬਹੁਤ ਵਧੀਆ ਬਣਾਇਆ। ਦੇਖੋ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਬਣਾਈ, ਗੇਟ ਬੜਾ ਸੋਹਣਾ ਬਣਾਇਆ ਹੋਇਆ।
ਹਾਂਜੀ ਹਾਂਜੀ।
ਤੇ ਪੰਜਾਬੀ ਜਿਵੇਂ ਉਹ ਫੱਟੀ ਦੇ ਉੱਪਰ ਲਿਖਿਆ ਪੁਰਾਣੇ ਜਿਵੇਂ ਤੁਸੀਂ ਚਲੋ ਫੱਟੀ ਕਰਦੇ ਰਹੇ ਹੋਣੇ ਆ, ਹਨਾ?
ਹਾਂਜੀ, ਫੱਟੀਆਂ ਅਸੀਂ ਪੋਚਦੇ ਰਹੇ ਆ ਪਹਿਲਾਂ, ਲਿਖਦੇ ਵੀ ਰਹੇ ਆ।
ਹਾਂ।
ਹਾਂ, ਇਹ ਸ਼ੁਰੂ ਤੋਂ ਜਾਣੀ ਕਿ ਪੁਰਾਣਾ ਵਿਰਸਾ ਆਪਣਾ ਸ਼ੁਰੂ ਤੋਂ ਬਣਾਇਆ ਇਹਨਾਂ ਨੇ।
ਸੋ ਤਾਂ ਹਾਂਜੀ। ਹੂੰ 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 ਕਿਉਂਕਿ ਅੱਜ ਕੱਲ ਦੇਖੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਨੇ, ਅੱਧਿਆਂ ਨੂੰ ਤਾਂ ਇਹ ਹੈ ਕਿ ਅਸੀਂ ਆਈਲਟਸ ਕਰੀਏ ਤੇ ਬਾਹਰ ਚੱਲ ਜਾਈਏ।
ਹਾਂ।
ਹਾਂਜੀ।
ਆਇਲਸ ਕਰੀਏ ਤਾਂ ਬਾਹਰ ਚਲ ਜੀ ਹਨਾ, ਵੀ ਅੰਗਰੇਜ਼ੀ ਸਿੱਖੋ, ਕਿਉਂਕਿ ਅੰਗਰੇਜ਼ੀ ਕਹਿ ਲਓ ਜਾਂ ਇੰਟਰਨੈਸ਼ਨਲ ਲੈਂਗੁਏਜ ਤੇ ਜ਼ਿਆਦਾ ਸਾਡੇ ਲੋਕਾਂ, ਸਾਡੇ ਅੱਜ ਕੱਲ ਦੀ ਜਵਾਨੀ ਜਾਂ ਜਵਾਕ ਜਿਹੜੇ ਨਵੇਂ ਆ ਰਹੇ ਨੇ, ਉਹਨਾਂ ਦਾ ਜ਼ਿਆਦਾ ਜ਼ੋਰ ਹੁੰਦਾ, ਲੇਕਿਨ ਗੁਰਮੁਖੀ ਕਿਤੇ ਨਾ ਕਿਤੇ ਲੋਕ ਭੁੱਲ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਸੋ ਇੱਥੋਂ ਜੇ ਲੰਘਣਗੇ ਇੱਕ ਵਾਰੀ ਤਾਂ ਇੱਕ ਵਾਰੀ ਚੇਤਾ ਦਾ ਦਿਮਾਗ ਦੇ ਵਿੱਚ ਆਏਗਾ ਜ਼ਰੂਰ,
ਹਾਂਜੀ ਹਾਂਜੀ ਆਏਗਾ, ਜ਼ਰੂਰ ਆਊਗਾ। ਬੰਦੇ ਨੂੰ ਪੁਰਾਣਾ ਇਤਿਹਾਸ ਆਪਦਾ ਚੇਤੇ ਆਉਂਦਾ ਇਹਨਾਂ ਚੀਜ਼ਾਂ ਨਾਲ ਆਉਂਦਾ ਜੀ।
ਆਉਣਾ ਕਿ ਨਹੀਂ?
ਹਾਂ,
ਚਲੋ ਜੀ, ਜਿੰਨੇ ਲੋਕ ਨਾਲ ਜੁੜੇ ਨੇ, ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆ ਦੱਸੋਗੇ ਜੀ ਕਿਹੜਾ ਰੋਡ ਪੈਂਦਾ ਜੀ ਇਹ?
ਇਹ ਜੀ ਅੰਮ੍ਰਿਤਸਰ ਬਠਿੰਡਾ ਰੋਡ ਆ ਜੀ।
ਅੰਮ੍ਰਿਤਸਰ ਬਠਿੰਡਾ ਰੋਡ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਬਾਬੂ ਜੀ। ਚਲੋ ਜੀ, ਦੇਖ ਲਓ, ਜਿੱਥੇ ਗੁਰਮੁਖੀ ਨੂੰ ਪਿਆਰ ਕਰਨ ਵਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਤੁਸੀਂ, ਤੇ ਜੰਡਵਾਲਾ ਪਿੰਡ ਹੈ ਜੀ ਇਹ। ਸੋ ਜਿੰਨੇ ਲੋਕ ਨਾਲ ਦੇਖ ਰਹੇ ਨੇ, ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹ ਦੇਖੋ, ਜਿੱਥੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ ਲੱਗੀ ਹੋਈ ਹੈ, ਪੂਰੀ ਮੂਰਤ ਬਣੀ ਹੋਈ ਹੈ, ਉਹਦੇ ਨਾਲ ਆ ਫੱਟੀ ਦੇ ਉੱਪਰ ਪੂਰੀ ਗੁਰਮੁਖੀ ਲਿਖੀ ਹੋਈ ਹੈ। ਪੰਜਾਬੀ ਚੌਂਕ ਆ ਜੀ ਇਹ, ਨੌਜਵਾਨ ਸਭਾ ਜੰਡਵਾਲਾ ਬੀੜ ਸੁਸਾਇਟੀ ਦੇ ਵੱਲੋਂ ਬਣਾਇਆ ਗਿਆ। ਸੋ ਜਿੰਨੇ ਵੀ ਲੋਕ ਨਾਲ ਜੁੜੇ ਨੇ, ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।